ਇਹਦੇ ਵਿੱਚ ਹਰ ਇੱਕ ਚੀਜ਼ ਉਸ ਉਹੀ ਹੈ ਜੋ ਇੱਕ ਨਾਰਮਲ ਫੁੱਟਬਾਲ 'ਚ ਯੂਜ਼ ਹੁੰਦੀ ਹੈ।
ਹੂੰ ਹਾਂ
ਉਹਨੇ ਮੈਨੂੰ ਦੱਸਿਆ ਕਿ ਪਾਕਿਸਤਾਨ ਦੀ ਕਿਸੇ ਕੰਪਨੀ ਨੇ ਸਾਢੇ ਕੁ ਪੰਜ ਫੁੱਟ ਦੇ ਆਸ-ਪਾਸ ਦਾ ਫੁੱਟਬਾਲ ਬਣਾਇਆ ਹੋਇਆ, ਤੇ ਜੇ ਉਹ ਬਣਾ ਸਕਦੇ ਨੇ, ਤੁਸੀਂ ਕਿਉਂ ਨਹੀਂ ਬਣਾ ਸਕਦੇ?
ਹੂੰ ਹਾਂ।
ਅਚੀਵ ਕਰਨ ਦਾ ਕੋਸ਼ਿਸ਼ ਕਰਾਂਗਾ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ।
ਅੱਛਾ, ਜਿੰਨਾ ਇਹ ਸਾਨੂੰ ਦੀਦਾ, ਇਹ ਤੋਂ ਡਬਲ ਹੋ ਸਕਦਾ ਉਹ ਚੀਜ਼।
ਹਾਂਜੀ, ਬਿਲਕੁਲ ਜੀ, ਇਸ ਤੋਂ ਡਬਲ ਹੋਏਗਾ।
ਹੂੰ
ਸਾਢੇ ਪੰਜ ਫੁੱਟ ਤੋਂ ਅੱਧਾ ਕੁ ਫੁੱਟ ਹੀ ਵੱਡਾ, ਤੇ ਇਹ 'ਚ ਕਿਹੜਾ ਕੋਈ ਤੀਰ ਮਾਰ ਛੱਡਿਆ ਜੇ, ਤੇ ਮੰਨਾਂਗਾ ਤਾਂ ਜੇ ਤੁਸੀਂ ਬਾਰਾਂ ਫੁੱਟ ਦਾ ਕਰੋਗੇ।
ਹੂੰ ਅੱਛਾ, ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਅੱਜ ਤੁਹਾਨੂੰ ਭਾਰਤ ਦਾ ਸਭ ਤੋਂ ਵੱਡਾ ਫੁੱਟਬਾਲ ਦਿਖਾਉਣ ਲੱਗੇ ਹਾਂ ਤੇ ਇਸ ਫੁੱਟਬਾਲ ਨੂੰ ਕਿਵੇਂ ਬਣਾਇਆ ਗਿਆ ਹੈ ਤੇ ਨਾਲ ਦੀ ਨਾਲ ਤੁਹਾਨੂੰ ਇਸ ਸਾਰੇ ਦਾਰੋਮਦਾਰ ਦੇ ਵਿਚਲੀ ਕਿੰਨੀ ਕੁ ਮਿਹਨਤ ਮੁਸ਼ੱਕਤ ਹੈ, ਕਿਸ ਤਰੀਕੇ ਦੇ ਨਾਲ ਇਸ ਫੁੱਟਬਾਲ ਨੂੰ ਬਣਾਇਆ ਗਿਆ, ਤਸਵੀਰਾਂ ਦੇ ਰੂਪ ਦੇ ਵਿੱਚ ਪਹਿਲਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਜਿਹੜਾ ਫੁੱਟਬਾਲ ਬਣਾਇਆ ਗਿਆ ਜੀ, ਇਹ ਭਾਰਤ ਦਾ ਸਭ ਤੋਂ ਵੱਡਾ ਫੁੱਟਬਾਲ ਹੈ ਤੇ ਕੁਝ ਸਮੇਂ ਬਾਅਦ ਕਾਮਨਾ ਅਸੀਂ ਕਰਦੇ ਹਾਂ, ਕਿਉਂਕਿ ਜਿਸ ਤਰੀਕੇ ਦੀਆਂ ਜਾਣਕਾਰੀਆਂ ਮਿਲੀਆਂ ਨੇ ਕਿ ਇਹ Limca book of world record ਦੇ ਵਿੱਚ ਇਸ ਦਾ ਨਾਮ ਦਰਜ ਹੋ ਜਾਣਾ ਹੈ। ਨਾਲ ਡਿਸਪਲੇ ਕੀਤੇ ਹੋਏ ਇਹ ਹੋਰ ਜਿਹੜੇ ਸਾਰੇ ਫੁੱਟਬਾਲ ਨੇ, ਇਹ ਬੈਲਕੋ ਸਪੋਰਟਸ ਕੰਪਨੀ ਦੇ ਵੱਲੋਂ ਬਣਾਏ ਗਏ ਨੇ, ਜਿਨ੍ਹਾਂ ਦੇ ਜਿਹੜੇ ਕਾਰਜਕਾਰੀ ਨੇ ਉਹ ਅੱਜ ਸਾਡੇ ਨਾਲ ਹੋਣਗੇ। ਇਸ ਦੇ ਬਾਬਤ ਸਾਰੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀ ਚੀਜ਼ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਮੁਕੇਸ਼ ਜੀ ਸਾਡੇ ਨਾਲ ਰਹਿਣਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਅਗਲੇਰੀ ਗੱਲਬਾਤ ਕਰਾਂਗੇ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਸਰ, ਬਹੁਤ ਵਧੀਆ।
ਆ ਜਿਵੇਂ ਮੈਂ ਗੱਲ ਕੀਤੀ ਹੈ ਕਿ ਭਾਰਤ ਦਾ ਸਭ ਤੋਂ ਵੱਡਾ ਫੁੱਟਬਾਲ ਹੈ, ਕਿੰਨੀ ਕੁ ਸੱਚਾਈ ਇਹਦੇ ਵਿੱਚ, ਭਾਰਤ ਦਾ ਸਭ ਤੋਂ ਵੱਡਾ ਫੁੱਟਬਾਲ ਹੈ ਜੀ?
ਹਾਂਜੀ, ਇਹ ਇੱਕ ਸੌ ਦਸ ਪਰਸੈਂਟ ਸ਼ੋਰ ਹੈ ਕਿ ਇਹ INDIA ਦਾ ਸਭ ਤੋਂ ਵੱਡਾ ਫੁੱਟਬਾਲ ਇਹੀ ਹੈ, ਕਿਉਂਕਿ ਮੈਂ ਅਹ, ਕਿਸੇ ਵੀ ਸੋਸ਼ਲ ਮੀਡੀਆ ਤੇ ਪਾਉਣ ਇਹਦੀ ਫੋਟੋ ਪਾਉਣ ਤੋਂ ਪਹਿਲਾਂ ਆਪਣੇ ਜਿਹੜੇ ਮੇਰੇ ਸਾਥੀ ਨੇ ਮੇਰੇ ਸਪੋਰਟਸ ਇੰਡਸਟਰੀ ਦੇ, ਹਰ ਇੱਕ ਬੰਦੇ ਨੂੰ ਫੋਨ ਕਰਕੇ ਪਹਿਲੇ ਕਨਫਰਮ ਕੀਤਾ ਹੈ ਕਿ ਉਹਨਾਂ ਨੇ ਸਭ ਤੋਂ ਵੱਡਾ ਫੁੱਟਬਾਲ ਕਿੰਨਾ ਕੁ ਵੱਡਾ ਬਣਾਇਆ।
ਹੂੰ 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 ਹੂੰ
ਤੇ ਅਹ, ਮੇਰੇ ਨੌਲੇਜ ਦੇ ਮੁਤਾਬਿਕ ਜੋ ਮੈਨੂੰ ਪਤਾ ਲੱਗਿਆ ਕਿ ਪੌਣੇ ਦੋ ਫੁੱਟ ਜਾਂ ਮੈਕਸਿਮਮ ਦੋ ਫੁੱਟ ਤੋਂ ਵੱਡਾ ਫੁੱਟਬਾਲ ਕਦੀ ਨਹੀਂ ਬਣਿਆ।
ਇਹਦਾ ਐਗਜ਼ੈਕਟ ਸਾਈਜ਼ ਕਿੰਨਾ ਹੈ, ਪਹਿਲਾਂ ਇਹ ਦੱਸੋ।
ਸਰ, ਇਹ ਛੇ ਫੁੱਟ ਤੋਂ ਜ਼ਿਆਦਾ, ਛੇ ਜਾਂ ਸਵਾ ਛੇ ਦੇ ਵਿਚਕਾਰ ਇਹ ਸਾਈਜ਼ ਹੈ।
ਹੂੰ ਹੂੰ ਵੱਡੀ ਗੱਲ ਇਹ ਹੈ ਕਿ ਮੈਂ ਬਹੁਤ ਸਾਰੇ ਐਗਜ਼ੀਬਿਸ਼ਨਸ ਦੇ ਵਿੱਚ ਦੇਖਿਆ, ਬਹੁਤ ਸਾਰੀਆਂ ਐਡਵਰਟਾਈਜ਼ਮੈਂਟ ਦੇ ਵਿੱਚ ਵੇਖਿਆ, ਫੁੱਟਬਾਲ ਬਣਾਏ ਜਾਂਦੇ ਨੇ, ਹੋਰ ਵੀ ਬਹੁਤ ਵੱਡੇ ਫੁੱਟਬਾਲ ਬਣਾਏ ਜਾਂਦੇ ਨੇ, ਪਰ ਉਹਦੇ ਵਿੱਚ ਮਟੀਰੀਅਲ ਯੂਜ਼ ਨਹੀਂ ਹੁੰਦਾ। ਜਿਵੇਂ ਆਪਾਂ ਆਫ the camera ਗੱਲ ਕਰ ਰਹੇ ਸੀ ਕਿ ਸ਼ਾਇਦ ਕਿਸੇ ਅਰੇਬੀਅਨ ਕੰਟਰੀ ਦੇ ਵਿੱਚ ਕੋਈ ਬਣਿਆ ਹੋਇਆ ਹੈ, ਇਹਦੇ ਵਿੱਚ ਕੀ ਮਟੀਰੀਅਲ ਅਸਲੀ ਯੂਜ਼ ਕੀਤਾ ਗਿਆ ਜਿਵੇਂ ਨਾਰਮਲ ਫੁੱਟਬਾਲ ਬਣਦਾ?
ਹਾਂਜੀ, ਇਹਦੇ ਵਿੱਚ ਹਰ ਇੱਕ ਚੀਜ਼ ਉਸ ਉਹੀ ਹੈ ਜੋ ਇੱਕ ਨਾਰਮਲ ਫੁੱਟਬਾਲ 'ਚ ਯੂਜ਼ ਹੁੰਦੀ ਹੈ।
ਹੂੰ
ਇਹਦਾ ਉੱਪਰ ਵਾਲਾ ਕਵਰ ਇੱਕ ਪੀਵੀਸੀ ਮਟੀਰੀਅਲ ਹੈ।
ਜੀ।
ਸਟਿਚਿੰਗ, ਪ੍ਰਿੰਟਿੰਗ ਜਿਸ ਤਰ੍ਹਾਂ ਨਾਰਮਲ ਫੁੱਟਬਾਲ ਦੀ ਹੁੰਦੀ ਹੈ, ਉਸੇ ਤਰੀਕੇ ਨਾਲ ਕੀਤੀ ਗਈ ਹੈ।
ਹੂੰ
ਈਵਨ ਇਹਦਾ ਜੋ ਬਲੈਡਰ ਹੈ, ਉਹ ਵੀ ਜੋ ਨਾਰਮਲ ਫੁੱਟਬਾਲ 'ਚ ਯੂਜ਼ ਹੁੰਦਾ ਉਹਦੇ ਲਈ ਹੈ।
ਹਾਂ,
ਇਨੀਸ਼ੀਅਲ ਜਿਹੜਾ ਸਭ ਤੋਂ ਪਹਿਲਾਂ ਬਾਲ ਬਣਾਇਆ ਸੀ, ਉਹਦਾ ਬਲੈਡਰ ਦੇ ਵਿੱਚ ਸਾਨੂੰ ਜੋ ਦਿੱਕਤ ਆਈ, ਉਹਨੂੰ ਹਵਾ ਭਰਨ ਲਈ ਘੱਟੋ ਘੱਟ ਮਤਲਬ ਸੱਤ ਤੋਂ ਅੱਠ ਘੰਟੇ ਦਾ ਸਮਾਂ ਲੱਗ ਰਿਹਾ ਸੀ।
ਹਵਾ ਭਰਨ ਨੂੰ।
ਹਾਂਜੀ, ਔਰ ਸੇਮ ਚੀਜ਼ ਜਦੋਂ ਹਵਾ ਕੱਢਣ ਲਈ ਵੀ ਇੰਨਾ ਅੱਠ ਤੋਂ ਨੌ ਘੰਟੇ ਦਾ ਟਾਈਮ ਲੱਗ ਰਿਹਾ ਸੀ ਹਵਾ ਕੱਢਣ ਨੂੰ ਵੀ।
ਅੱਛਾ। ਹੂੰ
ਅਸੀਂ ਫਿਰ ਉਹਦੇ ਵਾਲਵ ਵਿੱਚ ਮੋਡੀਫਿਕੇਸ਼ਨ ਕਰਕੇ ਤਾਂ ਹੁਣ ਇਹਦਾ ਹਵਾ ਭਰਨ ਦਾ ਟਾਈਮ ਪੰਦਰਾਂ ਤੋਂ ਵੀਹ ਮਿੰਟ ਹੈ।
ਹੂੰ
ਔਰ ਕੱਢਣ ਦਾ ਵੀ ਪੰਦਰਾਂ ਤੋਂ ਵੀਹ ਮਿੰਟ ਹੀ ਹੈ।
ਜੀ, ਇਹ ਸਾਰੇ ਪ੍ਰੋਸੈਸ ਦੇ ਵਿੱਚ ਤੁਸੀਂ ਨਾਰਮਲ ਤਾਂ ਫੁੱਟਬਾਲ ਬਣਾਉਂਦੇ ਹੋ, ਤੁਹਾਡੀ ਕੰਪਨੀ ਬਾਹਰ ਵੀ ਆਪਣਾ ਸਾਰਾ ਦਾਰੋਮਦਾਰ ਤੁਹਾਡਾ ਚੱਲਦਾ ਹੈ ਕੰਮ ਨੂੰ ਲੈ ਕੇ, ਪਰ ਇਹ ਬਣਾਉਣਾ ਮਨ ਦੇ ਵਿੱਚ ਬਲਬਲਾ ਕਿੱਥੋਂ ਆਇਆ ਕਿ ਨਾਰਮਲ ਬਣਾ ਰਹੇ ਹੋ ਕਿ ਛੇ ਫੁੱਟ ਬਣਾਉਣਾ, ਕਿਵੇਂ ਮਨ ਦੇ ਵਿੱਚ ਆ ਗਿਆ ਤੁਹਾਡੇ?
ਜੀ ਸਰ। ਇਹ ਐਕਚੁਅਲੀ ਦੋ ਕੁ ਮਹੀਨੇ ਪਹਿਲੇ ਅਸੀਂ ਦਿੱਲੀ ਕਿਸੇ ਐਗਜ਼ੀਬਿਸ਼ਨ 'ਚ ਪਾਰਟਿਸਿਪੇਟ ਕੀਤਾ, ਗਿਫਟ ਐਕਸਪੋ।
ਹੂੰ ਜੀ।
ਉਹਦੇ ਵਿੱਚ ਕਿਸੇ ਬੰਦੇ ਨੇ ਸਾਨੂੰ ਇਨਕੁਆਇਰੀ ਕੀਤੀ ਕਿ ਤੁਸੀਂ ਉੱਥੇ ਨਾ ਡਿਸਪਲੇ ਤੇ ਜਿਹੜਾ ਪੌਣੇ ਕੁ ਦੋ ਫੁੱਟ ਦਾ ਫੁੱਟਬਾਲ ਇਹ ਡਿਸਪਲੇ ਤੇ ਹੈਗਾ ਸੀ, ਤੇ ਉਹਨਾਂ ਨੇ ਇਨਕੁਆਇਰੀ ਕੀਤੀ ਕਿ ਤੁਸੀਂ ਇਸ ਤੋਂ ਵੱਡਾ ਹੋਰ ਕੀ ਕਰ ਸਕਦੇ ਹੋ।
ਹੂੰ ਜੀ।
ਤੇ ਮੈਂ ਤੇ ਪਹਿਲੇ ਮੌਕੇ ਤੇ ਮਨਾ ਕਰ ਦਿੱਤਾ ਕਿ ਨਹੀਂ, ਅਸੀਂ ਨਹੀਂ ਕਰ ਸਕਦੇ, ਕਿਉਂਕਿ ਮੈਂ ਕਦੀ ਸੋਚਿਆ ਨਹੀਂ ਕਿ ਇਸ ਤੋਂ ਵੱਡਾ ਕਰਨ ਲਈ ਇਹਦੇ ਕਟਰਸ ਹੈ, ਸਾਈਜ਼ ਹੈ, ਪ੍ਰਿੰਟ ਹੈ, ਸਟਿਚਿੰਗ ਹੈ, ਸਭ ਕੁਝ ਬਹੁਤ ਡਿਫਿਕਲਟ ਹੈ, ਨਹੀਂ ਹੋ ਸਕਦਾ।
ਹੂੰ ਹੂੰ ਜੀ। ਹੂੰ
ਬਟ ਮੇਰਾ ਬੇਟਾ ਮੇਰੇ ਨਾਲ ਸੀ ਆਯੂਸ਼, ਤੇ ਉਹ ਆਪ ਫੁੱਟਬਾਲ ਖੇਡਦਾ ਰਿਹਾ, ਤੇ ਇਹ ਇੱਕ ਤਰ੍ਹਾਂ ਦਾ ਉਹਦੇ ਵੱਲੋਂ ਹੀ ਚੈਲੰਜ ਸੀ ਕਿ ਉਹਨੇ ਉਸ ਟਾਈਮ ਗੂਗਲ ਤੇ ਦੇਖਿਆ ਅਗਰ ਕਿੰਨਾ ਕੁ ਵੱਡਾ ਫੁੱਟਬਾਲ ਬਣ ਸਕਦਾ।
ਹੂੰ ਅੱਛਾ। ਹੂੰ ਹਾਂ
ਉਹਨੇ ਮੈਨੂੰ ਦੱਸਿਆ ਕਿ ਪਾਕਿਸਤਾਨ ਦੇ ਕਿਸੇ ਕੰਪਨੀ ਨੇ ਸਾਢੇ ਕੁ ਪੰਜ ਫੁੱਟ ਦੇ ਆਸ-ਪਾਸ ਦਾ ਫੁੱਟਬਾਲ ਬਣਾਇਆ ਹੋਇਆ, ਤੇ ਜੇ ਉਹ ਬਣਾ ਸਕਦੇ ਨੇ ਤੁਸੀਂ ਕਿਉਂ ਨਹੀਂ ਬਣਾ ਸਕਦੇ?
ਹੂੰ ਹਾਂ।
ਤੇ ਸਾਡਾ ਪਿਛੋਕੜ ਵੀ ਸਿਆਲਕੋਟ ਤੋਂ ਹੀ ਹੈ, ਮੇਰੇ ਦਾਦਾ ਸ਼੍ਰੀ ਬਿਹਾਰੀ ਲਾਲ ਜੀ, ਔਰ ਡਿਊਰਿੰਗ ਪਾਰਟੀਸ਼ਨ ਉਹ ਸਿਆਲਕੋਟ ਤੋਂ ਹੀ ਮੂਵ ਹੋਏ ਸੀ ਜਲੰਧਰ।
ਅੱਛਾ। ਹੂੰ ਅੱਛਾ।
ਤੇ ਫਿਰ ਮੈਂ ਆਪਣੇ ਬੇਟੇ ਦੇ ਇਸੇ ਚੈਲੰਜ ਨੂੰ ਪੋਜ਼ਿਟਿਵਲੀ ਲੈ ਕੇ ਤੇ ਇਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ।
ਹੂੰ ਮੁਕੇਸ਼ ਜੀ, ਅਕਸਰ ਅਸੀਂ ਵੇਖਦੇ ਹਾਂ ਕਿ ਜਿਹੜੇ ਪੇਰੈਂਟਸ ਨੇ ਉਹ ਚੈਲੰਜ ਦਿੰਦੇ ਹੁੰਦੇ ਨੇ ਬੱਚੇ ਨੂੰ ਕਿ ਜੇ ਤੂੰ ਦਸਵੀਂ ਦੇ ਵਿੱਚੋਂ ਇੰਨੇ ਨੰਬਰ ਲੈ ਆਂਦੇ ਤਾਂ ਫਿਰ ਇੱਦਾਂ ਕਰਨੀ ਆ, ਜੇ ਪਲੱਸ ਟੂ ਦੇ ਵਿੱਚੋਂ ਇੰਨੇ ਨੰਬਰ ਲੈ ਆਂਦੇ ਤੈਨੂੰ ਬਾਈਕ ਲੈ ਕੇ ਦੇਵਾਂਗੇ, ਜਾਂ ਜੋ ਵੀ ਚੀਜ਼ਾਂ। ਤੁਹਾਡੇ ਬੇਟੇ ਨੇ ਤੁਹਾਨੂੰ ਇਹ ਚੈਲੰਜ ਦਿੱਤਾ, ਤੁਸੀਂ ਚੈਲੰਜ ਨੂੰ ਪਹਿਲਾਂ ਡਿਨਾਈ ਕੀਤਾ, ਉਸ ਤੋਂ ਬਾਅਦ ਐਕਸੈਪਟ ਕੀਤਾ। ਜਦੋਂ ਐਕਸੈਪਟ ਕਰ ਰਹੇ ਸੀ ਉਦੋਂ ਮਨ ਦੇ ਵਿੱਚ ਸੀ ਹਾਂ ਪੱਕੀ ਸੀਗੇ, ਲੱਗਦਾ ਸੀ ਕਿ ਆਪਾਂ ਬਣਾ ਲਾਂਗੇ, ਜਾਂ ਫਿਰ ਕੋਸ਼ਿਸ਼ ਹੀ ਕਰਨੀ ਸੀ ਕਿ ਬਣ ਗਿਆ ਬਣ ਗਿਆ, ਨਹੀਂ ਤਾਂ ਦੇਖੀ ਜਾਊ?
ਸਰ ਇੱਕ ਸਿੰਪਲ ਜਿਹੀ ਗੱਲ ਹੈ, ਅਗਰ ਕਿਸੇ ਨੇ ਕੀਤਾ ਤੇ ਮੈਂ ਕਿਉਂ ਨਹੀਂ ਕਰ ਸਕਦਾ?
ਹੂੰ ਹਾਂ।
ਅਗਰ ਪਾਕਿਸਤਾਨ 'ਚ ਸਾਢੇ ਪੰਜ ਫੁੱਟ ਸੀ ਤੇ ਇਹਨੂੰ ਹੋਰ ਵੱਡਾ ਕਰਨਾ ਕੋਈ ਇੰਨਾ ਔਖਾ ਨਹੀਂ ਸੀ ਲੱਗ ਰਿਹਾ ਸ਼ੁਰੂ 'ਚ, ਲੇਕਿਨ ਇਹਦੀ ਡਿਜ਼ਾਈਨ ਕਰਨ 'ਚ, ਇਹਦਾ ਐਗਜ਼ੈਕਟ ਸਾਈਜ਼ ਕੱਢਣ 'ਚ ਔਰ ਪਲੈਨਿੰਗ ਕਰਨ 'ਚ ਮੈਨੂੰ ਕੋਈ ਅੱਠ ਕੁ ਹਫ਼ਤਿਆਂ ਦਾ ਸਮਾਂ ਲੱਗਿਆ, ਔਰ ਇਹਨੂੰ ਐਕਚੁਅਲ ਸਾਰੀ ਪਲੈਨਿੰਗ ਕੰਪਲੀਟ ਹੋਣ ਤੋਂ ਬਾਅਦ ਬਣਾਉਣ ਦੇ ਵਿੱਚ ਮੈਨੂੰ ਦਸ ਤੋਂ ਬਾਰਾਂ ਦਿਨ ਦਾ ਟਾਈਮ ਲੱਗਿਆ।
ਹੂੰ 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 ਅੱਛਾ, ਇਹ ਇਹ ਸਾਰੀ ਚੀਜ਼ ਨੂੰ ਲੈ ਕੇ ਜਦੋਂ ਤੁਸੀਂ ਆਪਣੇ ਕਾਰੀਗਰਾਂ ਨਾਲ ਗੱਲ ਕੀਤੀ ਜਿਨ੍ਹਾਂ ਦੇ ਵੱਲੋਂ ਬਣਾਇਆ ਜਾਣਾ, ਜਾਂ ਫਿਰ ਜਿਹੜੀ ਤੁਹਾਡੀ ਟੀਮ ਦੇ ਮੈਂਬਰ ਨੇ ਉਹਨਾਂ ਦੇ ਵੱਲੋਂ ਰਿਸਪੌਂਸ ਕਿੱਦਾਂ ਦਾ ਸੀ? ਉਹਨੇ ਕਹਿ ਤਾਂ ਨਹੀਂ ਦਿੱਤਾ ਕਦੇ ਬਾਊ ਜੀ ਸਾਨੂੰ ਵਕਤ ਪਾਈ ਜਾਂਦੇ ਨੇ ਵੀ ਪਹਿਲਾਂ ਅਸੀਂ ਛੋਟੇ ਬਣਾਉਂਦੇ ਸੀ, ਹੁਣ ਵੱਡੇ ਨੂੰ ਕਿਵੇਂ ਬਣਾ ਲਈਏ, ਕਿਵੇਂ ਕਰੀਏ?
ਨਹੀਂ ਨਹੀਂ, ਇਸ ਇਸ ਪੱਖੋਂ ਮੈਨੂੰ ਆਪਣੀ ਪੂਰੇ ਬੈਲਕੋ ਸਪੋਰਟਸ ਦੀ ਪ੍ਰੋਡਕਸ਼ਨ ਟੀਮ ਤੇ ਬੜਾ ਮਾਣ ਹੈ।
ਹੂੰ ਜੀ।
ਕੋਈ ਵੀ ਵਰਕਰ ਸਾਡਾ ਮਤਲਬ ਹਮੇਸ਼ਾ ਹੀ ਮੇਰੇ ਨਾਲ ਹਮੇਸ਼ਾ ਫੁੱਲ ਸਪੋਰਟਿਵ ਰਹੇ ਨੇ, ਤੇ ਇਹ ਐਕਚੁਅਲੀ ਉਹਨਾਂ ਦੀ ਮਿਹਨਤ ਸਦਕਾ ਹੀ ਹੈ ਜੋ ਚਾਹੇ ਫੇਸ ਮੈਂ ਆ ਇਸ ਕੰਪਨੀ ਦਾ, ਮੈਂ ਰਿਪਰੈਜ਼ੈਂਟ ਕਰ ਰਿਹਾ, ਬਟ ਇਸ ਬਾਲ ਬਣਾਉਣ ਦੇ ਪਿੱਛੇ ਮੇਰੇ ਫੈਕਟਰੀ ਦੇ ਸਾਰੇ ਵਰਕਰਸ ਦਾ ਬਹੁਤ ਵੱਡਾ ਹੱਥ ਹੈ।
ਹੂੰ ਜੀ। ਹੂੰ ਜਿਵੇਂ ਪੰਜਾਬੀ ਨਾ ਵਿਲੱਖਣਤਾ ਲਈ ਜਾਣੇ ਜਾਂਦੇ ਨੇ, ਪੰਜਾਬੀ ਮੱਲਾਂ ਮਾਰਨ ਲਈ ਜਾਣੇ ਜਾਂਦੇ ਨੇ, ਅਸੀਂ ਕਹਿੰਦੇ ਹਾਂ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਅਸੀਂ ਧਾਕਾਂ ਪਾਈਆਂ ਹੋਈਆਂ ਨੇ, ਪਰ ਇੱਥੇ ਰਹਿ ਕੇ ਜਿਸ ਤਰੀਕੇ ਦੇ ਨਾਲ ਤੁਸੀਂ ਇੰਡਸਟਰੀ ਨੂੰ, ਆਪਣੇ ਕੰਮ ਨੂੰ ਅੱਗੇ ਲੈ ਕੇ ਜਾ ਰਹੇ ਹੋ, ਵੱਖਰੇ ਵੱਖਰੇ ਤਰੀਕੇ ਦੇ ਤਜਰਬੇ ਕਰ ਰਹੇ ਹੋ, ਇਹਨਾਂ ਤਜਰਬਿਆਂ ਦੇ ਵਿੱਚੋਂ ਹੁਣ ਤੁਹਾਡੇ ਮਨ ਨੂੰ ਤਸੱਲੀ ਹੈ ਕਿ ਜੋ ਚਾਹਿਆ ਸੀ, ਜੋ ਬਣਾਉਣਾ ਚਾਹਿਆ ਸੀ ਉਹ ਬਣ ਗਿਆ, ਤਾਂ ਹੁਣ ਲੋਕਾਂ ਦੇ ਵੱਲੋਂ ਵਾਹ ਵਾਹੀ ਕੀਤੀ ਜਾ ਰਹੀ ਹੈ, ਸੋਸ਼ਲ ਮੀਡੀਆ ਦੇ ਉੱਪਰ ਛਾਏ ਹੋਏ ਹੋ?
ਹਾਂਜੀ, ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਲੋਕ ਮੈਨੂੰ ਇਸ ਮੇਰੀ ਅਚੀਵਮੈਂਟ ਲਈ ਬਹੁਤ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਨੇ ਔਰ ਇਹੀ ਐਪਰੀਸ਼ੀਏਸ਼ਨ ਮੈਨੂੰ ਹੋਰ ਜ਼ਿਆਦਾ ਹਿੰਮਤ ਦੇ ਰਹੀ ਹੈ ਕਿ ਮੈਂ ਇਸ ਤੋਂ ਵੀ ਵੱਡਾ ਕੁਝ ਕਰਨ ਦੀ ਕੋਸ਼ਿਸ਼ ਕਰਾਂ।
ਹੂੰ ਉਹ ਦੱਸੋ ਕਿ ਕਿਵੇਂ ਕਰਨਾ, ਕੀ ਮਾਹੌਲ ਬਣਦਾ?
ਤਾਂ <laughs> ਉਹ ਤੇ ਹਲੇ ਫਿਲਹਾਲ ਥੋੜ੍ਹਾ ਜਿਹਾ ਸੀਕ੍ਰੇਟ ਹੀ ਹੈ, ਉਹ ਥੋੜ੍ਹਾ ਜਿਹਾ ਹੋਰ ਡਿਫਿਕਲਟ ਹੋਏਗਾ।
ਹਾਂ ਹਾਂ
ਜਿਹੜੀ ਮਸ਼ੀਨਰੀ, ਜੋ ਟੈਕਨੀਕ ਇਸ ਨੂੰ ਬਣਾਉਣ 'ਚ ਯੂਜ਼ ਕੀਤੀ ਹੈ, ਮੇਬੀ ਐਗਜ਼ੈਕਟਲੀ ਸੇਮ ਨਾ ਉਹਦੇ 'ਚ ਯੂਜ਼ ਕਰ ਪਾਵਾਂ, ਬਟ ਮੈਨੂੰ ਲੱਗ ਰਿਹਾ ਕਿ ਮੈਂ ਅਪਰੋਕਸੀਮੇਟਲੀ ਬਾਰਾਂ ਫੀਟ ਦੇ ਸਾਈਜ਼ ਦੇ ਫੁੱਟਬਾਲ ਨੂੰ ਅਚੀਵ ਕਰਨ ਦਾ ਕੋਸ਼ਿਸ਼ ਕਰਾਂਗਾ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ।
ਹੂੰ ਹੂੰ ਅੱਛਾ, ਜਿੰਨਾ ਇਹ ਸਾਨੂੰ ਦੀਦਾ ਇਹ ਤੋਂ ਡਬਲ ਹੋ ਸਕਦਾ ਉਹ ਚੀਜ਼।
ਹਾਂਜੀ, ਬਿਲਕੁਲ ਜੀ, ਇਸ ਤੋਂ ਡਬਲ ਹੋਏਗਾ।
ਹੂੰ ਜੀ ਮੁਕੇਸ਼ ਜੀ, ਇਹ ਇਹ
ਉਹ ਨਾਰਮਲ ਘਰ ਦੀ ਨਾਰਮਲ ਘਰ ਦੀ ਛੱਤ ਨੂੰ ਤੋਂ ਵੀ ਜ਼ਿਆਦਾ ਟੱਚ ਹੋਏਗਾ।
ਛੂੰਹਦਾ ਹੋਇਆ ਫੁੱਟਬਾਲ। ਹਾਂ
ਇੱਕ ਪ੍ਰੋਪਰ ਬਾਰਾਂ ਫੀਟ ਬਾਏ ਬਾਰਾਂ ਫੀਟ ਦਾ ਕਮਰਾ ਚਾਹੀਦਾ ਹੋਏਗਾ ਫੁੱਟਬਾਲ ਨੂੰ ਡਿਸਪਲੇ ਕਰਨ ਲਈ।
ਹੂੰ ਮੁਕੇਸ਼ ਜੀ, ਜਿਵੇਂ ਤੁਸੀਂ ਦੱਸਿਆ ਟੀਮ ਦੀ ਗੱਲ ਕੀਤੀ ਹੈ ਕਿ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਮੇਰੇ ਦਿਮਾਗ ਦੇ ਵਿੱਚ ਇੱਕ ਕੁਐਸਚਨ ਬਾਰ-ਬਾਰ ਘੁੰਮ ਰਿਹਾ ਹੈ ਕਿ ਆਪਾਂ ਉਹਦਾ ਪ੍ਰਿੰਟਿੰਗ ਕਰਦੇ ਹਾਂ, ਨਾਰਮਲ ਫੁੱਟਬਾਲਾਂ ਦੇ ਉੱਪਰ ਪ੍ਰਿੰਟਿੰਗ ਤੁਸੀਂ ਕੀਤੀ ਹੋਈ ਹੈ, ਆਪਣੀ ਕੰਪਨੀ ਦਾ ਤੁਹਾਡਾ ਬ੍ਰਾਂਡ ਨੇਮ ਹੈ ਜਾਂ ਜੋ ਵੀ ਸਟਰਕਚਰ ਉਹਦੇ ਵਿੱਚ ਯੂਜ਼ ਹੁੰਦਾ ਹੈ, ਪਰ ਜਦੋਂ ਇਹਦੇ ਲਈ ਪ੍ਰਿੰਟਿੰਗ ਕਰਨੀ ਸੀ ਕੀ ਉਹਦਾ ਸਟਰਕਚਰ ਵਧਾਇਆ ਗਿਆ, ਉਹਦਾ ਢਾਂਚਾ ਵਧਾਇਆ ਗਿਆ, ਉਹਦੇ ਲਈ ਕਿੰਨੀਆਂ ਕੁ ਜਦੋਜਹਿਦ ਤੁਹਾਨੂੰ ਕਰਨੀ ਪਈ, ਉਹ ਸਾਰੀ ਚੀਜ਼ ਨੂੰ ਲੈ ਕੇ ਇਹ ਜਿਹੜੇ ਅੱਠ ਹਫ਼ਤੇ ਲੱਗੇ ਨੇ ਉਸੇ ਕੰਮ ਨੂੰ ਲੱਗੇ ਨੇ?
ਨਹੀਂ ਜੀ, ਅੱਜ ਕੱਲ੍ਹ ਫੁੱਟਬਾਲ ਮੇਰੇ ਕੋਲ ਇਨ ਹਾਊਸ ਇੱਕ ਡਿਜੀਟਲ ਪ੍ਰਿੰਟਰ ਵੀ ਹੈ, ਜਿਹਦੇ ਵਿੱਚ ਜੋ ਟ੍ਰੈਡੀਸ਼ਨਲ ਤਰੀਕਾ ਹੈ ਫੁੱਟਬਾਲ ਪ੍ਰਿੰਟ ਕਰਨ ਦਾ, ਸਕਰੀਨ ਪ੍ਰਿੰਟਿੰਗ, ਇਹ ਉਸ ਤੋਂ ਹਟ ਕੇ ਹੈ।
ਹੂੰ ਜੀ
ਉਹਦਾ ਜੋ ਬੈੱਡ ਸਾਈਜ਼ ਹੈ ਉਹ ਕਾਫੀ ਵੱਡਾ ਹੈ, ਜਿਹਦੇ ਕਰਕੇ ਮੈਂ ਇਹਦਾ ਥੋੜ੍ਹਾ ਈਜ਼ੀਲੀ ਕਰ ਸਕਿਆ।
ਹਾਂ ਹੂੰ ਜੀ
ਹਾਲਾਂਕਿ ਕਰਨ ਨੂੰ ਇਹ ਨੋਰਮਲ ਤਰੀਕੇ ਨਾਲ ਵੀ ਹੋ ਸਕਦਾ ਹੈ, ਬਟ ਉਹ ਹੋਰ ਜ਼ਿਆਦਾ ਟਾਈਮ ਕੰਜ਼ਿਊਮਿੰਗ, ਥੋੜ੍ਹਾ ਔਖਾ ਹੋ ਸਕਦਾ।
ਹੂੰ
ਇਸ ਨੂੰ ਸੌਖਾ ਕਰਨ ਲਈ, ਕਿਉਂਕਿ ਟੈਕਨੋਲੋਜੀ ਦਾ ਯੁੱਗ ਹੈ, ਤੋ ਟੈਕਨੋਲੋਜੀ ਨੂੰ ਅਪਗ੍ਰੇਡ ਕਰਦੇ ਹੋਏ ਅਸੀਂ ਇਸ ਨਵੀਂ ਮਸ਼ੀਨ ਦਾ ਇਸਤੇਮਾਲ ਕਰਕੇ ਇਹਦੇ 'ਤੇ ਉਸ ਮਸ਼ੀਨ ਨਾਲ ਪ੍ਰਿੰਟ ਕੀਤਾ।
ਹੂੰ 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 ਬੇਟੇ ਨੇ CHALLENGE ਦਿੱਤਾ ਤੁਹਾਨੂੰ, ਉਹਨਾਂ ਦੇ ਵੱਲੋਂ ਜਦੋਂ ਦੇਖਿਆ ਗਿਆ ਸੀ ਇਹਨੂੰ ਤਾਂ ਉਹ ਕਿੰਨੀ ਕੁ ਖੁਸ਼ੀ ਸੀ, ਚਿਹਰੇ ਨੂੰ ਦੇਖਿਆ ਤੁਸੀਂ, ਪੜ੍ਹਿਆ, ਇੱਕ ਰੰਗਤ ਬੰਦੇ ਦੀ ਬਦਲ ਜਾਂਦੀ ਹੁੰਦੀ ਹੈ ਕਿ ਨਹੀਂ ਯਾਰ ਮੈਂ ਅਚੀਵ ਕੀਤਾ, ਮੈਨੂੰ ਪਤਾ, ਪਰ ਜਿਹਨੂੰ ਮੈਂ ਦਿਖਾਉਣਾ ਚਾਹੁੰਦਾ, ਜਿਹਨੇ ਮੈਨੂੰ CHALLENGE ਦਿੱਤਾ ਸੀ ਉਹਨੂੰ ਦੱਸਣਾ ਵੀ ਆਹ ਭਾਈ ਬਣ ਗਿਆ। ਬੇਟੇ ਦੇ ਰਿਸਪੌਂਸ ਕਿੱਦਾਂ ਦਾ ਸੀ, ਬੇਟੇ ਦਾ ਕੀ ਸੀ ਉਸ ਨੂੰ ਲੈ ਕੇ ਰਵੱਈਆ, ਕਿਵੇਂ ਉਹਨੇ ਤੁਹਾਡੇ ਨਾਲ ਗੱਲਬਾਤ ਕੀਤੀ, ਤੁਹਾਨੂੰ ਐਪਰੀਸ਼ੀਏਟ ਕੀਤਾ ਕਿ ਵਾਹ ਪਾਪਾ ਤੁਸੀਂ ਤਾਂ ਫੱਟੇ ਚੱਕ ਦਿੱਤੇ ਨੇ?
ਨਹੀਂ, ਉਹਨੇ ਇੰਟਰਨਲ ਤੇ ਮੈਨੂੰ ਲੱਗਦਾ ਕਿ ਬਹੁਤ ਖੁਸ਼ ਹੋਇਆ ਹੈਗਾ, ਬਟ ਉਹਦੇ ਐਕਸਪ੍ਰੈਸ ਫੇਸ ਐਕਸਪ੍ਰੈਸ਼ਨਸ ਜਾਂ ਉਹਨੇ ਮੈਨੂੰ ਕਿਹਾ ਕਿ ਸਾਢੇ ਪੰਜ ਫੁੱਟ ਤੋਂ ਅੱਧਾ ਕੁ ਫੁੱਟ ਹੀ ਵੱਡਾ, ਤੇ ਇਹ 'ਚ ਕਿਹੜਾ ਕੋਈ ਤੀਰ ਮਾਰ ਛੱਡਿਆ ਜੇ, ਤੇ ਮੰਨਾਂਗਾ ਤਾਂ ਜੇ ਤੁਸੀਂ ਬਾਰਾਂ ਫੁੱਟ ਤੱਕ ਕਰੋਗੇ।
ਹੂੰ ਹੂੰ ਅੱਛਾ,
ਤੇ ਤੇ ਹੁਣ ਮੈਂ kind of yes, and I take it very positively ਕਿ ਡੈਫੀਨਿਟਲੀ ਮੈਂ ਟਰਾਈ ਕਰਾਂਗਾ।
ਹਾਂ, ਇਹ ਮਤਲਬ CHALLENGE ਤੋਂ ਬਾਅਦ CHALLENGE ਮਿਲਦੇ ਜਾਂਦੇ। ਹਾਂ ਜੀ ਜੀ। ਇਹ ਸਾਰੀ ਚੀਜ਼ ਨੂੰ ਲੈ ਕੇ ਜਦੋਂ ਤੁਸੀਂ ਆਪਣੇ ਕਹਿੰਦੇ ਹੋ ਕਿ ਜਿਹੜੇ ਤੁਹਾਡੇ ਨਾਲ ਦੇ ਸੰਗੀ ਸਾਥੀ ਨੇ, ਜਿਹੜੇ ਇੰਡਸਟਰੀ ਦੇ, ਸਪੋਰਟਸ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦੇ ਵੱਲੋਂ ਰਿਸਪੌਂਸ ਕਿੱਦਾਂ ਦਾ ਸੀ? ਕਿਉਂਕਿ ਕਿਤੇ ਕਹਿ ਤਾਂ ਨਹੀਂ ਦਿੱਤਾ ਕਿ ਮੁਕੇਸ਼ ਜੀ ਹੁਣੀ ਤਾਂ ਕੰਪੀਟੀਸ਼ਨ ਹੀ ਬਹੁਤ ਵੱਡਾ ਲੈ ਕੇ ਆ ਗਏ ਨੇ, ਹੁਣ ਅਸੀਂ ਕਿਵੇਂ ਅਚੀਵ ਕਰਾਂਗੇ, ਜਾਂ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਤੁਹਾਡੇ ਤੋਂ ਪੁੱਛਿਆ ਗਿਆ ਹੋਵੇ ਕਿ ਕਿਵੇਂ ਕਿਵੇਂ ਕੀਤਾ, ਕੀ ਕੀ ਕੀਤਾ, ਇਹ ਸਾਰੀਆਂ ਚੀਜ਼ਾਂ ਵੀ ਹੋਈਆਂ ਤੁਹਾਡੇ ਨਾਲ?
ਹਾਂਜੀ, ਮੇਰੇ ਜਿਹੜੇ ਸਾਡੇ ਇੰਡਸਟਰੀ ਦੇ ਨੇ ਬਹੁਤ ਹੀ ਕੋਆਪਰੇਟਿਵ ਨੇ, ਹਰ ਇੱਕ ਬੰਦੇ ਨੇ ਮੈਨੂੰ ਐਪਰੀਸ਼ੀਏਟ ਕੀਤਾ, ਜਿਸ ਜਿਸ ਲਈ ਮੈਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਹੂੰ।
ਤੇ ਉਹਨਾਂ ਨੇ ਡੈਫੀਨਿਟਲੀ ਮੈਨੂੰ ਪੁੱਛਿਆ ਤੇ ਜ਼ਰੂਰ ਹੈ ਕਿ ਕਿੱਦਾਂ ਬਣਾਇਆ, ਕੀ ਬਣਾਇਆ।
ਹਾਂ ਹਾਂ
ਤੇ ਮੇਰਾ ਸਿੰਪਲ ਜਿਹਾ ਜਵਾਬ ਸੀ, ਜਦੋਂ ਲੋੜ ਹੋਈ ਤੁਸੀਂ ਮੈਨੂੰ ਕਹਿ ਦੇਣਾ, ਮੈਂ ਬਣਾ ਦਿਆਂਗਾ ਤੁਹਾਡੇ ਲਈ।
ਹਾਂ ਮਤਲਬ ਇਹ ਸੀਕ੍ਰੇਟ ਦੇਣਾ ਨਹੀਂ ਕਿਸੇ ਨੂੰ।
ਇਟਸ ਬਹੁਤ ਵੱਡਾ ਕੋਈ ਸੀਕ੍ਰੇਟ ਨਹੀਂ ਹੈ, ਬਟ ਉਹ ਜੇ ਚਾਹਣ, ਹਿੰਮਤ ਕਰਨ ਤੇ ਉਹ ਵੀ ਕਰ ਸਕਦੇ ਨੇ।
ਹਾਂ
ਬਟ ਅਗਰ ਮੈਂ ਕਰ ਚੁੱਕਾ ਤੇ ਮੇਰੇ ਲਈ ਥੋੜਾ ਈਜ਼ੀ ਹੈ, ਉਹਨਾਂ ਲਈ ਸ਼ਾਇਦ ਥੋੜਾ ਡਿਫਿਕਲਟ ਹੋਏਗਾ, ਬਟ ਕਰ ਸਕਦੇ ਨੇ ਡੈਫੀਨਿਟਲੀ।
ਹੂੰ ਹਾਂ ਇੱਕ ਬਿਜ਼ਨਸ ਮਾਈਂਡ ਬੰਦਾ ਨਾ ਇਹੀ ਸੋਚਦਾ ਕਿ ਸਾਡਾ ਬਿਜ਼ਨਸ ਚੱਲ ਰਿਹਾ ਭਾਈ, ਮੈਂ ਹੋਰ ਪੰਗਾ ਨਹੀਂ ਲੈਣਾ, ਮੇਰਾ ਚੱਲ ਰਿਹਾ। ਤੁਸੀਂ ਤਜਰਬੇ ਵੱਖਰੇ ਵੱਖਰੇ ਕਰਦੇ ਹੋ। ਅੰਦਰ ਆਪਾਂ ਬੈਠੇ ਸੀ, ਉੱਥੇ ਜੀਨ ਦਾ ਇੱਕ ਫੁੱਟਬਾਲ ਬਣਿਆ ਪਿਆ ਹੈ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਹੈਰਾਨ ਕਰਦੀਆਂ ਨੇ। ਉਹਨੂੰ ਕਿਵੇਂ ਕਰਦੇ ਹੋ? ਇਹਨੂੰ ਇੱਕ ਚੈਲੰਜ ਹੀ ਲੈ ਕੇ ਚੱਲਦੇ ਹੋ ਕਿ ਹਰ ਦਿਨ ਨਵਾਂ ਜਿਹੜਾ ਚੜਿਆ, ਜੇਕਰ ਮੈਨੂੰ ਕਿਸੇ ਨੇ ਕਹਿ ਦਿੱਤਾ ਕਿ ਆਹ ਚੀਜ਼ ਕਰਨੀ ਹੈ ਤਾਂ ਉਹਨੂੰ ਮੈਂ ਚੈਲੰਜ ਦੇ ਤੌਰ ਦੇ ਉੱਪਰ ਲੈਣਾ ਤਾਂ ਮੈਂ ਪੂਰਾ ਕਰਨਾ ਹੀ ਕਰਨਾ। ਇਹ ਚੀਜ਼ ਮੁਕੇਸ਼ ਹੋਣਾ ਦੇ ਅੰਦਰ ਚੱਲਦੀ ਰਹਿੰਦੀ ਹੈ, ਤਾਂ ਕਰਕੇ ਇਹ ਸਾਰੇ ਤਜਰਬੇ ਕੀਤੇ ਜਾਂਦੇ ਨੇ।
ਬਿਲਕੁਲ ਸਰ, ਤੁਸੀਂ ਬਿਲਕੁਲ ਸਹੀ ਕਿਹਾ, ਕਿਉਂਕਿ ਅ, ਪੈਸਾ ਕਮਾਉਣਾ ਇੱਕ ਅਲੱਗ ਚੀਜ਼ ਹੈ, ਆਪਣੇ ਮਨ ਦੀ ਸੰਤੁਸ਼ਟੀ ਕਰਨੀ ਇੱਕ ਅਲੱਗ ਚੀਜ਼ ਹੈ।
ਹੂੰ ਹੂੰ
ਉਹ ਜਦੋਂ ਇਹ ਫੁੱਟਬਾਲ ਬਣ ਚੁੱਕਾ ਸੀ ਤੇ ਮੇਰੇ ਲਾਈਕ ਮੇਰੇ ਅ, ਮੇਰੇ ਪਿਤਾ ਜੀ ਤੇ ਮੇਰੇ ਦਾਦਾ ਜੀ, ਜੋ ਕਿ ਹੁਣ ਇਸ ਸਮੇਂ ਮੇਰੇ ਨਾਲ ਨਹੀਂ ਹਨ, ਤੇ ਮੈਂ ਉਹਨਾਂ ਬਾਰੇ ਜ਼ਰੂਰ ਸੋਚਿਆ ਕਿ ਉਹਨਾਂ ਦੇ ਅ, ਹਿੰਮਤ ਸਦਕਾ, ਉਹਨਾਂ ਦੇ ਤਜਰਬੇ ਸਦਕਾ ਮੈਂ ਅੱਜ ਇਸ ਮੁਕਾਮ ਤੇ ਖੜਾ ਔਰ ਇਹ ਮੈਂ ਅਚੀਵ ਕਰ ਸਕਿਆ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਇਹ ਮੈਂ ਕਰ ਸਕਿਆ।
ਹੂੰ ਜੀ ਹੂੰ ਹੂੰ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਜ਼ਿੰਦਗੀ ਦੇ ਵਿੱਚ ਔਖੀਆਂ ਲੱਗਦੀਆਂ ਨੇ, ਸਾਨੂੰ ਲੱਗਦਾ ਕਿ ਨਹੀਂ ਕਰ ਪਾਉਣਾ, ਅਸੀਂ ਸ਼ੁਰੂ ਵੀ ਕਰ ਲੈਂਦੇ ਹਾਂ, ਵਿੱਚ ਵਿਚਾਲੇ ਜੇ ਟੁੱਟਦੇ ਜਾਂਦੇ ਹਾਂ, ਕਈ ਵਾਰ ਮੁਸ਼ਕਲ ਇਦਾਂ ਦੀ ਆ ਜਾਂਦੀ ਹੈ, ਕਈ ਦਾ ਛੱਡੋ ਪਰਾਂ ਯਾਰ ਕੀ ਲੈਣਾ, ਇਹਦੇ ਬਣੇ ਤੇ ਥੋੜ੍ਹਾ ਜੀ ਹੋਣਾ। ਇਦਾਂ ਦੀਆਂ ਚੀਜ਼ਾਂ ਜਿਹੜੇ ਬੰਦੇ ਸੋਚਦੇ ਨੇ, ਜਿਹੜਾ ਕਰਨਾ ਚਾਹੁੰਦੇ ਨੇ ਪਰ ਕਰ ਨਹੀਂ ਪਾਉਂਦੇ, ਜਾਂ ਫਿਰ ਉਹਨਾਂ ਦੇ ਮਨ ਦੇ ਵਿੱਚ ਉਹ ਜਿਹੜੀ ਠੋਸ ਇੱਕ ਕਹਿ ਲਈਏ ਕਿ ਨੀਤ ਚਾਹੀਦੀ ਹੈ, ਉਹ ਨਹੀਂ ਹੁੰਦੀ। ਉਹਨਾਂ ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਕਿ ਭਾਈ ਜੇਕਰ ਅਸੀਂ ਕੁਝ ਕਰਨਾ ਚਾਹੀਏ ਤਾਂ ਕਰ ਸਕਦੇ ਹਾਂ? ਇਹਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਤੁਸੀਂ ਕਿਵੇਂ ਟੈਕਲ ਕੀਤਾ, ਤਾਂ ਕੀ ਤੁਹਾਡਾ ਸੁਨੇਹਾ ਹੈ?
ਸਰ, ਦੁਨੀਆ 'ਚ ਇੱਕ ਕਹਾਵਤ ਹੈ, ਨਥਿੰਗ is impossible. ਦੁਨੀਆ 'ਚ ਐਸੀ ਕੋਈ ਵੀ ਚੀਜ਼ ਨਹੀਂ ਹੈ ਜਿਹੜੀ ਨਾ ਹੋ ਸਕੇ।
ਹੂੰ ਨਾ ਹੋ ਸਕੇ ਹੂੰ
ਤੁਸੀਂ ਕਦੀ ਕਿਸੇ ਨੇ ਸੋਚਿਆ ਨਹੀਂ ਹੋਗਾ ਕਿ ਕਦੀ ਟ੍ਰੇਨ ਵੀ ਚੱਲੇਗੀ, ਕਦੀ ਕਿਸੇ ਨੇ ਸੋਚਿਆ ਨਹੀਂ ਕਿ ਪਲੇਨ ਵੀ ਉੱਡੇਗਾ, ਕਦੀ ਕਿਸੇ ਨੇ ਸੋਚਿਆ ਨਹੀਂ ਕਿ ਇਨਸਾਨ ਚੰਦਰਮਾ ਤੇ ਜਾਏਗਾ।
ਹਾਂ
ਉਹ ਉੱਥੇ ਰਹਿਣ ਦੀਆਂ ਗੱਲਾਂ ਹੋ ਰਹੀਆਂ ਨੇ।
ਹੂੰ ਹੂੰ
ਤੇ ਇਸ ਲਈ ਕਦੀ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ। ਮੈਂ ਪਰਸਨਲੀ ਇਹ ਸੋਚਦਾ ਹਾਂ ਕਿ ਗਿਵਰਸ ਗੇਨ, ਕਿ ਤੁਸੀਂ ਜਦੋਂ ਯੂਨੀਵਰਸ ਨੂੰ ਕੁਝ ਦੇਣਾ ਸ਼ੁਰੂ ਕਰਦੇ ਹੋ ਤੇ ਪੂਰਾ ਪੂਰਾ ਯੂਨੀਵਰਸ ਤੁਹਾਡੇ ਨਾਲ ਰਲ ਕੇ ਤੁਹਾਡੀਆਂ ਮਨ ਦੀਆਂ ਇੱਛਾਵਾਂ, ਤੁਹਾਡੇ ਟਾਰਗੇਟਸ ਨੂੰ ਪੂਰਾ ਕਰਨ 'ਚ ਹੈਲਪ ਕਰਦਾ ਹੈ।
ਹੂੰ ਹੂੰ ਹੂੰ
ਸੋ ਮੇਰਾ ਸੁਨੇਹਾ ਇਹੀ ਹੈ ਮੇਰੇ ਸਾਰੇ ਚੈਨਲ ਤੇ ਦੇਖ ਰਹੇ ਮੇਰੇ ਦੋਸਤ ਦਰਸ਼ਕਾਂ ਨੂੰ ਕਿ ਉਹ ਅਗਰ ਦੁਨੀਆ ਨੂੰ ਪਹਿਲੇ ਆਪਣੇ ਵੱਲੋਂ ਖੁੱਲ੍ਹੇ ਦਿਲ ਨਾਲ ਆਪਣੇ ਵੱਲੋਂ ਜੋ ਕਿਸੇ ਨੂੰ ਕੁਝ ਦੇ ਸਕਦੇ ਨੇ ਦੇਣਾ ਸ਼ੁਰੂ ਕਰਨ, ਤੇ ਰੱਬ ਉਹਨਾਂ ਦੀ ਆਸ ਜ਼ਰੂਰ ਪੂਰੀ ਕਰੇਗਾ।
ਦਰਸ਼ਕਾਂ ਨੂੰ। ਹੂੰ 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 ਹੂੰ
ਉਹਨਾਂ ਦੇ ਜ਼ਿੰਦਗੀ ਦੇ ਹਰ ਇੱਕ ਟਾਰਗੇਟ ਨੂੰ ਪੂਰਾ ਕਰਨ 'ਚ ਪੂਰਾ ਯੂਨੀਵਰਸ ਹੈਲਪ ਕਰੇਗਾ।
ਮੁਕੇਸ਼ ਜੀ, ਤੁਹਾਡਾ ਸਮਾਂ ਬਹੁਤ ਕੀਮਤੀ ਹੈ ਤੇ ਸਾਨੂੰ ਸਮਾਂ ਦਿੱਤਾ, ਗੱਲਬਾਤ ਕੀਤੀ। ਇਸ ਸਮੇਂ ਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਕੁਝ ਦਰਸ਼ਕਾਂ ਤੱਕ ਪਹੁੰਚਿਆ ਤੇ ਉਮੀਦ ਕਰਦੇ ਹਾਂ ਕਿ ਉਹਨਾਂ ਤੱਕ ਸਾਰਥਕ ਸਿੱਧ ਹੋਵੇ। ਬਹੁਤ ਬਹੁਤ ਮਿਹਰਬਾਨੀ ਜੀ।
ਬਹੁਤ ਬਹੁਤ ਸਰ ਧੰਨਵਾਦ। Thank you so much.
ਜੀ ਸੋ ਇਹ ਸਨ ਮੁਕੇਸ਼ ਜੀ।
Thank you ਜੀ।
ਮੈਂ ਹੋਰ ਜਾਣਕਾਰੀਆਂ ਤੁਹਾਨੂੰ ਦੇ ਦਿੰਦਾ ਕਿ ਇਹਨਾਂ ਦੇ ਵੱਲੋਂ ਜਿਹੜਾ ਛੇ ਫੁੱਟ ਤੇ ਕੁਝ ਇੰਚ ਦਾ ਫੁੱਟਬਾਲ ਬਣਾਇਆ ਗਿਆ ਹੈ, ਇਸ ਦੇ ਬਾਰੇ ਤਾਂ ਜਾਣਕਾਰੀਆਂ ਦਿੱਤੀਆਂ ਨੇ, ਨਾਲ ਮੈਂ ਇਹਦੇ ਬਾਰੇ ਵੀ ਜਾਣਕਾਰੀ ਦੇ ਦਿੰਦਾ ਕਿ ਇਹ ਜਿਹੜੀ ਫੁੱਟਬਾਲ ਬਣਾਈ ਗਈ ਹੈ, ਇਹ ਵੀ ਨੁਮਾਇਸ਼ੀ ਤੌਰ ਦੇ ਉੱਪਰ ਕਿਸੇ ਦੇ ਵੱਲੋਂ ਐਗਜ਼ੀਬਿਸ਼ਨ ਲਗਾਇਆ ਜਾਣਾ ਹੁੰਦਾ ਜਾਂ ਫਿਰ ਕਿਸੇ ਕੰਪਨੀ ਦੀ ਪ੍ਰਮੋਸ਼ਨ ਕਰਨੀ ਹੁੰਦੀ ਹੈ, ਉਹਨਾਂ ਦੇ ਵੱਲੋਂ ਵਰਤਿਆ ਜਾਂਦਾ ਹੈ। ਇਹ ਬਾਈਕ ਸਪੋਰਟਸ ਦੇ ਨਾਲ ਜੁੜਿਆ ਹੋਇਆ ਫੁੱਟਬਾਲ ਹੈ। ਇਹਨੂੰ ਮੋਟਰਸਾਈਕਲ ਦੇ ਨਾਲ ਜਿਹੜੀ ਫੁੱਟਬਾਲ ਖੇਡੀ ਜਾਂਦੀ ਹੈ ਉਹਦੇ ਵਿੱਚ ਵਰਤਿਆ ਜਾਂਦਾ ਹੈ। ਇਹ ਤੀਸਰੇ ਨੰਬਰ ਦੇ ਉੱਪਰ, ਚੌਥੇ ਨੰਬਰ ਦੇ ਉੱਪਰ ਮਾਫ ਕਰਨਾ, ਇਹ ਜਿਹੜਾ ਪਿਆ ਫੁੱਟਬਾਲ ਹੈ ਇਹ ਨਾਰਮਲ ਹੈ। ਇਸ ਤੋਂ ਛੋਟਾ ਜਿਹੜਾ ਬਾਰਾਂ ਸਾਲ ਦੇ ਬੱਚੇ ਖੇਡਦੇ ਨੇ, ਉਸ ਤੋਂ ਛੋਟਾ ਜਿਹੜਾ ਹੈ ਉਹ ਕਿਸੇ ਨੂੰ ਗਿਵ ਕਰਨ ਨੂੰ ਬਣਾਇਆ ਗਿਆ ਤੇ ਸਭ ਤੋਂ ਛੋਟਾ ਜਿਹੜਾ ਮੁਕੇਸ਼ ਹੋਰਾਂ ਦੇ ਵੱਲੋਂ ਬਣਾਇਆ ਗਿਆ ਇਹ ਫੁੱਟਬਾਲ ਹੈ, ਇਹ ਵੀ ਦਰਸ਼ਨੀ ਹੈ। ਇਹ ਵੀ ਇਹਨਾਂ ਦੇ ਮਨ ਦੇ ਵਿੱਚ ਵਲਵਲਾ ਸੀ ਕਿ ਸਭ ਤੋਂ ਵੱਡਾ ਤਾਂ ਬਣਾਇਆ, ਸਭ ਤੋਂ ਛੋਟਾ ਵੀ ਬਣਾਉਣਾ। ਸੋ ਇਸ ਤਰੀਕੇ ਦੀ ਇਹ ਜਿਹੜੀ ਕੁਸ਼ਲਤਾ, ਇਸ ਤਰੀਕੇ ਦੀ ਜਿਹੜੀ ਪ੍ਰਭਾਵੀ ਸੋਚ ਪੰਜਾਬੀਆਂ ਦੇ ਅੰਦਰ ਹੈ, ਉਸ ਨੂੰ ਜਿਉਂਦਾ ਰੱਖਣ ਦੇ ਵਿੱਚ ਮੁਕੇਸ਼ ਹੋਰਾਂ ਦੇ ਵੱਲੋਂ ਇਹ ਮੁਕਾਮ ਜਿਹੜਾ ਵਿੱਢਿਆ ਗਿਆ ਸੀ ਉਸ ਨੂੰ ਹਾਸਲ ਵੀ ਕੀਤਾ ਗਿਆ ਹੈ। ਅਕਸਰ ਮਾਪੇ ਆਪਣੇ ਬੱਚਿਆਂ ਨੂੰ ਟਾਰਗੇਟ ਦਿੰਦੇ ਹੁੰਦੇ ਨੇ, ਉਹਨਾਂ ਨੂੰ ਕਹਿੰਦੇ ਹੁੰਦੇ ਨੇ ਕਿ ਭਾਈ ਤੂੰ ਆਹ ਕਰਕੇ ਵਿਖਾ ਤਾਂ ਫਿਰ ਤੈਨੂੰ ਮੰਨਾਂਗੇ, ਪਰ ਇਹਨਾਂ ਦੇ ਬੇਟੇ ਦੇ ਵੱਲੋਂ ਦਿੱਤਾ ਗਿਆ ਚੈਲੰਜ ਇਹਨਾਂ ਦੇ ਵੱਲੋਂ ਕਬੂਲਿਆ ਗਿਆ ਹੈ ਤੇ ਕਬੂਲ ਕੇ ਇਸ ਤਰੀਕੇ ਦੇ ਨਾਲ ਇੱਕ ਮਿਆਰੀ ਵੱਡਾ ਕਾਰਨਾਮਾ ਕਰ ਦਿੱਤਾ ਗਿਆ ਹੈ, ਜਿਸ ਦੀਆਂ ਤਸਵੀਰਾਂ ਦੇ ਰੂਪ ਦੇ ਵਿੱਚ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਉਮੀਦ ਕਰਦੇ ਹਾਂ ਇਹ ਸਾਰੀਆਂ ਜਾਣਕਾਰੀਆਂ ਤੁਹਾਡੇ ਲਈ ਲਾਹੇਵੰਦ ਸਾਬਤ ਹੋਈਆਂ ਹੋਣਗੀਆਂ ਤੇ ਇਸ ਕੀਤੀ ਗਈ ਤਮਾਮ ਗੱਲਬਾਤ ਦੇ ਵਿੱਚੋਂ ਬਹੁਤ ਕੁਝ ਤੁਸੀਂ ਵੀ ਸਿੱਖੇ ਹੋਵੋਗੇ ਤੇ ਆਪਣੀ ਜ਼ਿੰਦਗੀ ਦੀਆਂ ਪਲਾਂਘਾਂ ਦੇ ਵਿੱਚ ਤੇਜ਼ੀ ਤੁਹਾਡੇ ਵੱਲੋਂ ਲਿਆਂਦੀ ਜਾਵੇਗੀ। ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਜਗ੍ਹਾ, ਇੱਕ ਨਵੀਂ ਸ਼ਖਸੀਅਤ ਦੇ ਨਾਲ ਮੁੜ ਤੁਹਾਡੇ ਰੂਬਰੂ ਹੋਵਾਂਗੇ। ਬਹਿਰਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, ਹਮਦਰਦ ਟੀਵੀ, ਜਲੰਧਰ।